ਆ ਦੇਖ ਲਾ ਪੰਜਾਬ ਸਿਆਂ, ਤੇਰਾ ਕੀ ਹਾਲ ਹੋ ਗਿਆ ਤੇਰੇ ਲੋਕਾਂ ਦਾ। ਪੰਜਾਬ ਸਿਆਂ, ਜੇ ਇਹੀ ਹਾਲ ਕਿਸੇ ਹੋਰ ਸਟੇਟ ਦੇ ਵਿੱਚ ਜਾਂ ਕਿਸੇ ਹੋਰ ਸੂਬੇ ਦੇ ਵਿੱਚ ਹੋਇਆ ਹੁੰਦਾ, ਪੰਜਾਬ ਸਿਆਂ ਤੇਰੇ ਪੁੱਤਰ ਅੱਗੇ ਹੋ ਹੋ ਕੇ ਗਿਰਦੇ ਵੀ ਅਸੀਂ ਲੰਗਰ ਪਾਣੀ, ਦਾਣਾ ਚਾਰਾ ਜੋ ਵੀ ਸਾਡੇ ਕੋਲ ਹੈ ਅਸੀਂ ਦੇਣ ਚੱਲੇ ਹਾਂ, ਅਸੀਂ ਦੇ ਕੇ ਆਵਾਂਗੇ। ਇੱਕ ਦੂਜੇ ਤੋਂ ਮੂਹਰੇ ਹੋ ਹੋ ਕੇ ਗਿਰਦੇ ਨੇ ਜਦ ਕਿਸੇ ਹੋਰ ਸੂਬੇ ਦੇ ਉੱਤੇ ਇਹ ਆਫਤ ਆਉਂਦੀ ਆ। ਪਰ ਪੰਜਾਬ ਸਿਆਂ, ਅੱਜ ਤੇਰੇ ਤੇ ਆਫਤ ਆਈ ਆ, ਦੇਖਿਆ ਕਿਸੇ ਸਟੇਟ ਦਾ ਜਾਂ ਕਿਸੇ ਹੋਰ ਕੰਟਰੀ ਦਾ ਬੰਦਾ ਜਾਂ ਕੋਈ ਕਿਸੇ ਤਰ੍ਹਾਂ ਦਾ ਬੰਦਾ ਵੀ ਤੇਰੀ ਮਦਦ ਲਈ ਆਇਆ ਹੋਵੇ? ਆਹ ਪੰਜਾਬ ਦੇ ਪੁੱਤਾਂ ਦਾ, ਗੁਰੂ ਕਲਗੀਧਰ ਦੇ ਪੁੱਤਾਂ ਦਾ ਹਾਲ ਆ। ਆਪ ਮੁਸੀਬਤ ਦੇ ਵਿੱਚ ਹੋਣ ਫਿਰ ਵੀ ਦੂਜੇ ਦਾ ਦੁੱਖ ਨਹੀਂ ਝੱਲਦੇ, ਪਰ ਆਪ ਦੁੱਖ ਕੱਟ ਕੇ ਵੀ ਫੇਰ ਵੀ ਹਰੇਕ ਨੂੰ ਆਏ ਹੋਏ ਨੂੰ ਕਹਿੰਦੇ ਨੇ ਵੀ ਚਾਹ ਬਣਾਈਏ, ਚਾਹ ਪਿਲਾਈਏ, ਲੰਗਰ ਪਾਣੀ ਛਕੇਂਗਾ। ਇੰਨੀ ਮੁਸੀਬਤ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਨੇ ਪੰਜਾਬ ਦੇ ਪੁੱਤ, ਗੁਰੂ ਕਲਗੀਧਰ ਦੇ ਪੁੱਤ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸਾਡੇ D Punjabi ਚੈਨਲ ਨਾਲ ਜੁੜੋ ਤੇ ਜੋੜੋ, ਵੱਧ ਤੋਂ ਵੱਧ ਸ਼ੇਅਰ ਕਰੋ। ਆਹ ਦੇਖ ਲਓ ਕਲਗੀਧਰ ਦੇ ਪੁੱਤ, ਗੁਰੂ ਗੋਬਿੰਦ ਸਿੰਘ ਦਾ ਸਾਜਿਆ ਹੋਇਆ ਖਾਲਸਾ ਪੰਜਾਬ ਉਹਨਾਂ ਦੀ ਦੇਣ ਆ। ਇੰਨੀਆਂ ਮੁਸੀਬਤਾਂ ਦੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਫਿਰਦੇ ਨੇ। ਕਰੋ ਸ਼ੇਅਰ ਵੀਡੀਓ।